ਮੈਂ ਤਾਂ ਸੀਬੀਆਈ ਮੰਗਦਾ ਸੀ, ਸੀਬੀਆਈ ਮੈਂ ਜਾ ਕੇ ਮੰਗੂਗਾ ਹੁਣ ਵੀ ਅੱਜ।
ਸੀਬੀਆਈ ਦੀ ਜਾਂਚ ਮੰਗ ਰਹੇ ਹੋ?
ਮੈਨੂੰ ਫਾਂਸੀ, ਮੈਂ ਤਾਂ ਇੱਕ ਗੱਲ ਕਹਿਣਾ, ਜੇ ਮੈਨੂੰ ਇਹਦੇ 'ਚ ਕੋਈ ਦੋਸ਼ੀ ਪਾਇਆ ਜਾਵੇ, ਸੀਬੀਆਈ ਦੀ ਜਾਂਚ ਕਰਕੇ ਮੈਨੂੰ ਫਾਂਸੀ ਦਿੱਤੀ ਜਾਵੇ।
ਤੁਹਾਡੇ ਨਾਲ ਦਿਆਂ ਦੀ ਕਿੰਨੀ ਦੀ ਜ਼ਮਾਨਤ ਹੋ
ਮੈਂ ਤਾਂ ਸੀਬੀਆਈ ਮੰਗਦਾ ਸੀ, ਸੀਬੀਆਈ ਮੈਂ ਜਾ ਕੇ ਮੰਗੂਗਾ ਹੁਣ ਵੀ ਅੱਜ।
ਸੀਬੀਆਈ ਦੀ ਜਾਂਚ ਮੰਗ ਰਹੇ ਹੋ?
ਮੈਨੂੰ ਫਾਂਸੀ, ਮੈਂ ਤਾਂ ਇੱਕ ਗੱਲ ਕਹਿਣਾ, ਜੇ ਮੈਨੂੰ ਇਹਦੇ 'ਚ ਕੋਈ ਦੋਸ਼ੀ ਪਾਇਆ ਜਾਵੇ, ਸੀਬੀਆਈ ਦੀ ਜਾਂਚ ਕਰਕੇ ਮੈਨੂੰ ਫਾਂਸੀ ਦਿੱਤੀ ਜਾਵੇ।
ਤੁਹਾਡੇ ਨਾਲ ਦਿਆਂ ਦੀ ਕਿੰਨੀ ਦੀ ਜ਼ਮਾਨਤ ਹੋ
ਬਹੁ ਕਰੋੜੀ ਡਰੱਗ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਜਗਦੀਸ਼ ਭੋਲਾ ਆਪਣੇ ਪਿਤਾ ਬਲਸ਼ਿੰਦਰ ਸਿੰਘ ਦੇ ਸੰਸਕਾਰ ਮੌਕੇ ਪੰਜ ਘੰਟਿਆਂ ਦੀ ਮੁਹਲਤ ਲੈ ਕੇ ਆਪਣੇ ਜੱਦੀ ਪਿੰਡ ਰਾਇਕੇ ਕਲਾਂ ਬਠਿੰਡਾ ਪੁੱਜਿਆ। ਪਿਤਾ ਦੇ ਅੰਤਿਮ ਦਰਸ਼ਨਾਂ ਤੋਂ ਬਾਅਦ ਜਗਦੀਸ਼ ਭੋਲਾ ਨੇ ਆਪਣੇ ਪਿਤਾ ਦੀ ਚਿਖਾ ਨੂੰ ਅਗਨੀ ਭੇਟ ਕੀਤੀ। ਇਸ ਦੌਰਾਨ ਜਗਦੀਸ਼ ਭੋਲਾ ਭਾਵੁਕ ਹੁੰਦਾ ਨਜ਼ਰ ਆਇਆ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਗਦੀਸ਼ ਭੋਲਾ ਨੇ ਆਖਿਆ ਕਿ ਉਸ ਨੂੰ ਰਾਜਨੀਤਿਕ ਪਾਰਟੀਆਂ ਵੱਲੋਂ ਫਸਾਇਆ ਗਿਆ ਹੈ। ਉਸ ਨੇ ਆਪਣੇ ਮਾਮਲੇ ਦੀ ਸੀਬੀਆਈ ਜਾਂਚ ਦੀ ਮੰਗ ਕੀਤੀ ਤੇ ਕਿਹਾ ਕਿ ਜੇਕਰ ਉਹ ਦੋਸ਼ੀ ਪਾਇਆ ਗਿਆ ਤਾਂ ਉਸ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਵੇ।
ਜ਼ਿਆਦਾ ਧੱਕਾ ਹੋ ਰਿਹਾ ਮੇਰੇ ਨਾਲ, ਬਹੁਤ ਜ਼ਿਆਦਾ। ਜਿੰਨੇ ਮੇਰੇ ਕੇਸ ਪਾਏ ਸੀ ਸਾਰੇ, ਜਿੰਨੇ ਮੈਂ ਪਾਏ ਉਹਨੂੰ ਪੰਦਰਾਂ ਪੰਦਰਾਂ ਸਾਲ ਸਜ਼ਾ, ਮੈਨੂੰ ਬਾਰਾਂ ਸਾਲ। ਮੇਰਾ ਬਿਆਨਾਂ ਤੇ ਮੈਂ ਮੈਨੂੰ ਬੇਲ ਨਹੀਂ ਦੇ ਰਹੇ ਜਾਂ ਬੁੱਝ ਕੇ ਸਾਰੇ ਇਕੱਠੇ ਹੋ ਰਹੇ ਨੇ।
ਕਿਉਂ, ਕੀ ਕਾਰਨ ਕੀ ਹੈ?
ਪਤਾ ਨਹੀਂ ਕਿ ਮੈਨੂੰ ਮੈਨੂੰ ਸਮਝ ਲੱਗ ਰਹੀ ਵੀ ਜੁਡੀਸ਼ਰੀ ਨੂੰ ਇੱਦਾਂ ਕਰਨਾ ਚਾਹੀਦਾ, ਜੁਡੀਸ਼ਰੀ ਦਾ ਕਰ ਰਹੀ ਹੈ, ਧਿਆਨ ਨਾਲ ਦੇਖਣਾ ਚਾਹੀਦਾ ਮੇਰਾ ਕੇਸ।
ਲ- ਲੰਬਾ ਸਮਾਂ ਹੋ ਗਿਆ ਤੁਹਾਨੂੰ ਲਗਾਤਾਰ ਜੇਲ੍ਹ ਦੇ ਵਿੱਚ, ਜੇ ਤੁਹਾਡੀ ਸਜ਼ਾ ਵੀ ਹੁੰਦੀ ਤਾਂ ਹੁਣ ਤੱਕ ਪੂਰੀ ਹੋ ਜਾਣੀ ਸੀਗੀ।
ਮੇਰੇ ਕੋਲ
ਕੀ ਕਾਰਨ ਲੱਗਦਾ, ਕੋਈ ਰਾਜਨੀਤਿਕ ਪ੍ਰੈਸ਼ਰ?
ਕੋਈ ਰਾਜ ਰਾਜਨੀਤਿਕ ਪ੍ਰੈਸ਼ਰ।
ਜਿਹੜਾ ਤੁਹਾਡੇ ਵੱਲੋਂ ਜਿਹੜਾ ਬਿਆਨ ਵੀ ਦਿੱਤਾ ਗਿਆ ਸੀ, ਬਹੁਤ ਦੇਰ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਸੀਗਾ, ਲੇਕਿਨ ਅੱਜ ਤੱਕ ਉਸ ਦੀ ਇਨਕੁਆਇਰੀ ਵੀ ਨਹੀਂ ਹੋਈਗੀ।
ਮੈਂ ਤਾਂ ਸੀਬੀਆਈ ਮੰਗਦਾ ਸੀ, ਸੀਬੀਆਈ ਮੈਂ ਜਾ ਕੇ ਮੰਗੂਗਾ ਹੁਣ ਵੀ ਅੱਜ ਹੀ ਮੰਗਦਾ।
ਸੀਬੀਆਈ ਦੀ ਜਾਂਚ ਮੰਗ ਰਹੇ ਹੋ?
ਮੈਨੂੰ ਫਾਂਸੀ, ਮੈਂ ਤਾਂ ਇੱਕ ਗੱਲ ਕਹਿਣਾ, ਜੇ ਮੈਨੂੰ ਇਹਦੇ 'ਚ ਕੋਈ ਦੋਸ਼ੀ ਪਾਇਆ ਜਾਵੇ, ਸੀਬੀਆਈ ਦੀ ਜਾਂਚ ਕਰਕੇ ਮੈਨੂੰ ਫਾਂਸੀ ਦਿੱਤੀ ਜਾਵੇ।
ਤੁਹਾਡੇ ਨਾਲ ਦਿਆਂ ਦੀ ਕਿੰਨੀ ਦੀ ਜ਼ਮਾਨਤ ਹੋ ਚੁੱਕੀ?
ਮੇਰਾ ਕੋਈ ਡਾਕੂਮੈਂਟ ਦੇ ਸਾਰਾ ਹੀ ਹੋ ਚੁੱਕਿਆ।
ਤੁਹਾਡੇ ਨਾਲ ਦਿਆਂ ਦੀ ਕਿੰਨਿਆਂ ਦੀ ਜ਼ਮਾਨਤ ਹੋ ਚੁੱਕੀ ਹੈ ਜੀ?
ਉਹ ਇਸੇ ਸੇਮ ਐਫ ਆਈ ਆਰ ਉਹਦੇ ਵਿੱਚ।
ਤੁਸੀਂ ਇਕੱਲੇ ਹੋ? ਅੱਛਾ ਜੀ।
ਉਹਨੂੰ ਪੰਦਰਾਂ ਸਾਲ ਸਜ਼ਾ ਹੈ, ਮੈਨੂੰ ਬਾਰਾਂ ਸਾਲ ਹੈ, ਉਹਨੂੰ ਉਹਨਾਂ ਦੀ ਹੋ ਗਈ ਹੈ
ਠੀਕ ਹੈ ਜੀ। ਠੀਕ।
ਜੇ ਪਰਸਨਲ ਟਾਰਗੇਟ ਹੀ ਹੋਊਗਾ ਜੀ ਫਿਰ ਤਾਂ ਪਰਸਨਲ
ਸਾਰੇ। ਹਾਂਜੀ, ਬਿਲਕੁਲ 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 ਬਿਲਕੁਲ।
ਪਰਸਨਲੀ ਟਾਰਗੇਟ ਦੇ ਤੁਹਾਡੇ ਦੋ ਪਰਿਵਾਰ ਦੇ ਮੈਂਬਰ ਚਲੇ ਗਏ ਪਿੱਛੋਂ।
ਹੁਣ ਹੋਰ ਕੀਤਾ ਇਹਨਾਂ ਨੇ ਜੀ, ਇੱਕ ਹੋਰ ਕੀਤਾ ਮੈਨੂੰ ਗਵਰਨਮੈਂਟ ਨੇ।
ਹਾਂਜੀ।
ਹਾਂਜੀ।
ਮੇਰਾ ਗਿਆਰਾਂ ਸਾਲਾਂ ਦੇ ਵਿੱਚ ਕੋਈ ਕਿਤੇ ਕੋਈ ਕਹੇ ਵੀ ਕਿਸੇ ਨਾਂ ਆਇਆ, ਕਿਤੇ ਕੇਸ ਚ ਆਇਆ, ਕਿਤੇ ਹੋਰ ਆਇਆ ਨਾ।
ਹਾਂਜੀ।
ਜਿਨ੍ਹਾਂ ਬੰਦਿਆਂ ਦੇ ਕੇਸ ਆਏ ਤੇ ਡਰੱਗ ਦੇ ਕੇਸ ਵਾਲੇ ਸਾਰੇ ਬਠਿੰਡੇ ਪਾਏ ਤੇ ਮੈਨੂੰ ਉਹਨਾਂ ਵਿੱਚ ਕਰਤਾ ਜੀ।
ਠੀਕ ਹੈ ਜੀ।
ਲਿਆ ਕੇ ਮੈਂ
ਮਤਲਬ
ਨਹੀਂ, ਤੁਸੀਂ ਤਾਂ ਤੁਸੀਂ ਤਾਂ ਅੰਦਰ ਹੋ।
ਕਪੂਰਥਲੇ ਕਪੂਰਥਲੇ ਤੋਂ ਲਿਆ ਕੇ ਚਲਾਨ ਇੱਥੇ ਪਾਤਾ ਫਿਰ
ਬਠਿੰਡੇ 'ਚ।
ਠੀਕ ਹੈ।
ਬਠਿੰਡੇ ਇੱਕ ਜਗ੍ਹਾ।
ਕਿੰਨੇ ਕੇਸ ਪਾਏ ਗਏ ਨੇ ਤੁਹਾਡੇ ਅੰਦਰ ਰਹਿੰਦਿਆਂ ਦੇ, ਤੁਸੀਂ ਜਦੋਂ ਜੇਲ੍ਹ 'ਚ ਸੀ?
ਨਹੀਂ ਨਹੀਂ, ਮੇਰੇ ਜੇਲ੍ਹ 'ਚ ਕੋਈ ਨਹੀਂ ਪਾਇਆ ਗਿਆ।
ਜਿਹੜੇ ਨਾਮਜ਼ਦ ਕੀਤੇ?
ਮੇਰੇ ਜੇਲ੍ਹ 'ਚ ਕੋਈ ਨਾਮਜ਼ਦ ਨਹੀਂ ਹੋਇਆ ਮੇਰੇ ਜੇਲ੍ਹ ਦੇ ਵਿੱਚ ਵੀ ਦੂਜਿਆਂ ਦੇ ਨਾਮਜ਼ਦ ਹੋਏ ਨੇ।
ਅੱਛਾ ਜੀ।
ਜੇ ਮੇਰਾ ਕਿਤੇ ਨਾਮਜ਼ਦ ਹੋਇਆ ਉਹ ਤਾਂ ਹੀ ਮੈਨੂੰ ਕਹਿਣਾ ਵੀ ਇਹ
ਠੀਕ ਹੈ ਜੀ। ਠੀਕ ਹੈ।
ਇਹ
ਸਰਕਾਰ ਮੈਂ ਕੋਈ ਇੱਥੇ ਪਾ ਕਰ ਰਿਹਾ ਇਹ ਕੰਮ ਹੈ ਨਾ।
ਠੀਕ ਠੀਕ ਹਾਂ ਹਾਂ ਹਾਂ।
ਇਹ ਧੱਕਾ ਕਿਉਂ ਕੀਤਾ ਜਾ ਰਿਹਾ ਹੈ?
ਇਹ ਨਹੀਂ ਪਤਾ ਜੀ, ਇੱਕ ਸਰਕਾਰ ਨੇ ਨਹੀਂ, ਸਾਰੇ ਸਰਕਾਰਾਂ, ਇਹ ਨਹੀਂ ਮੈਂ
ਪਰ ਲੱਗਦਾ ਉਮੀਦ ਹੈ ਜੀ ਜੁਡੀਸ਼ਰੀ ਤੋਂ?
ਅੱਛਾ।
ਜੁਡੀਸ਼ਰੀ ਤੋਂ ਕੋਈ
ਇੱਕ ਤੇ ਕਹੂੰਗਾ।
ਠੀਕ ਹੈ।
ਉਮੀਦ ਹੈ ਤੁਹਾਨੂੰ ਕੁਛ?